ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਰਵਿੰਦਰ ਸਿੰਘ Nangal Cloth House ਤੋਂ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਸਬਸਕ੍ਰਾਈਬ ਕਰ ਲਿਓ। ਵੀਡੀਓ ਸੋਹਣੀ ਲੱਗੂਗੀ, ਗਰੰਟੀ ਹੈ ਉਹ ਚੀਜ਼ ਦੀ। ਪੂਰੀ ਦੇਖੋ ਬਿਨਾਂ ਸਕਿੱਪ ਕਰੇ, ਸੋਹਣੀ ਲੱਗਣ ਦੀ ਮੇਰੀ ਗਰੰਟੀ ਹੈ। ਤੇ ਪ੍ਰਾਈਸ ਬਹੁਤ ਘੈਂਟ ਲੈ ਕੇ ਆਇਆ ਅੱਜ, ਨਵਾਂ ਕੱਪੜਾ ਲੈ ਕੇ ਆਇਆ ਤੁਹਾਡੇ ਵਾਸਤੇ। ਵੀਡੀਓ ਸ਼ੇਅਰ ਕਰਿਆ ਕਰੋ, ਪਿਆਰ ਕਰਦੇ ਵੈਸੇ ਤੁਸੀਂ ਹਨਾ, ਪਰ ਸ਼ੇਅਰ ਕਰਿਆ ਕਰੋ। ਅੱਜ ਬਿਮਾਰ ਹੋਣ ਦੇ ਬਾਵਜੂਦ ਵੀ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਇਆ। ਤਬੀਅਤ ਠੀਕ ਨਹੀਂ ਸੀ ਪਰ ਫਿਰ ਵੀ ਮਤਲਬ ਲੈ ਕੇ ਆਇਆ। ਨਵਾਂ ਕੱਪੜਾ ਆਇਆ ਜੀ, ਔਡੀ। ਔਡੀ ਆਇਆ। ਚਲੋ ਗੱਡੀਆਂ ਦਾ ਨਾਂ ਤਾਂ ਸੁਣਿਆ ਸੀ, ਹੁਣ ਕੱਪੜੇ ਦਾ ਨਾਂ ਵੀ ਆ ਗਿਆ ਔਡੀ ਹਨਾ। ਬਹੁਤ ਘੈਂਟ ਕੱਪੜਾ ਹੈਗਾ, ਬਹੁਤ ਸੋਹਣੀ ਚੀਜ਼ ਆ। AK tax ਦਾ ਆਪਾਂ ਲੈ ਕੇ ਆਏ, ਓਰੀਜਨਲ AK tax ਦੇ ਵਿੱਚ ਮਿਲੂਗਾ। ਤਿੰਨ ਮੇਰੇ ਕੋਲ ਡਿਜ਼ਾਈਨ ਆ, ਡਿਜ਼ਾਈਨ ਬਹੁਤ ਪਿਆਰੇ ਪਿਆਰੇ ਆ, ਕੱਪੜਾ ਬਹੁਤ ਸੋਹਣਾ ਗਾ। ਮੈਂ ਤੁਹਾਨੂੰ ਦਿਖਾ ਦੇਣਾ ਜੀ ਇੱਕ। ਪ੍ਰਾਈਸ ਵੀ ਤੁਹਾਨੂੰ ਬਹੁਤ ਘੈਂਟ ਦੇ ਦਾਂਗੇ। ਮਾਰਕੀਟ 'ਤੇ ਪ੍ਰਾਈਸ ਤਾਂ 1200-1300 ਰੁਪਏ ਚੱਲ ਰਿਹਾ ਇਹਦਾ, ਪਰ ਮੈਂ ਤੁਹਾਨੂੰ ਬਹੁਤ ਘੈਂਟ ਪ੍ਰਾਈਸ 'ਚ ਦੇ ਦੂੰਗਾ ਜੀ। ਦੇਖੋ ਕਲਰ, ਕੱਪੜਾ ਦੇਖੋ ਕਿੰਨਾ ਸੋਹਣਾ, ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਆ। ਨੇੜੇ ਤੋਂ ਦਿਖਾ ਦੇ ਰੱਖੇ, ਦੇਖੋ ਕਿੰਨੀ ਪਿਆਰੀ ਡਿਜ਼ਾਈਨਿੰਗ ਆ। ਦੇਖੋ ਬਹੁਤ ਸੋਹਣੀ ਡਿਜ਼ਾਈਨਿੰਗ ਆ ਜੀ। ਸਾਰਾ AK ਦਾ ਹੋਊਗਾ, ਬ੍ਰਾਂਡਡ ਮਾਲ ਹੋਊਗਾ, ਲਿਖਿਆ ਹੋਇਆ ਜੀ ਔਡੀ ਕਲੈਕਸ਼ਨ ਲਿਖਿਆ ਹੋਇਆ ਸਾਰਾ, ਇਹ ਪ੍ਰੋਪਰ ਮਾਲ ਹੋਊਗਾ ਬ੍ਰਾਂਡਡ। ਕਲਰ ਬਹੁਤ ਪਿਆਰੇ ਪਿਆਰੇ ਕਲਰ ਨੇ ਜੀ। ਦੇਖੋ ਇੱਕ ਕਲਰ ਤੁਹਾਨੂੰ ਇਹ ਦਿਖਾਤਾ ਜੀ, ਬਹੁਤ ਹੀ ਸੋਹਣੇ ਸੋਹਣੇ ਕਲਰ ਆ ਇਹਦੇ ਚ। ਦੂਜਾ ਕਲਰ ਇਹ ਆ ਗਿਆ ਜੀ, ਤਿੰਨ ਤੇ ਚਾਰ। ਦੇਖੋ ਕਿੰਨੇ ਪਿਆਰੇ ਕਲਰ ਨੇ ਜੀ, ਬਹੁਤ ਸੋਹਣੇ ਸੋਹਣੇ ਕਲਰ ਨੇ। ਜਿਹੜਾ ਵੀ ਤੁਹਾਨੂੰ ਪਸੰਦ ਆ, ਅਗਰ ਦੂਰੋਂ ਵੀਡੀਓ ਦੇਖਦੇ ਹੋ, ਟਿੱਕ ਮਾਰਕ ਕਰਕੇ ਭੇਜ ਦਿਓ, ਫੋਟੋ ਬੈਕ ਕਰ ਦਿਓ ਸਕਰੀਨਸ਼ਾਟ ਲੈ ਕੇ ਹਨਾ, ਤੁਹਾਡਾ ਘਰੇ ਪਹੁੰਚਾ ਦਾਂਗੇ। ਕੈਸ਼ ਔਨ ਡਿਲੀਵਰੀ ਨਹੀਂ ਕਰਦੇ, ਪਹਿਲਾਂ ਦੱਸ ਰਿਹਾ ਜੀ, ਪੈਸੇ ਪਹਿਲਾਂ ਦੇਣੇ ਪੈਣਗੇ, ਉਸ ਤੋਂ ਬਾਅਦ ਫਿਰ ਤੁਹਾਡਾ ਐਡਰੈਸ ਲੈ ਕੇ ਘਰੇ ਭੇਜ ਦਾਂਗੇ ਜੀ। ਵਿਸ਼ਵਾਸ ਕਰੋ, ਕੋਰੀਅਰ ਬਹੁਤ ਵਧੀਆ ਜਾ ਰਹੇ ਆ ਆਪਣੇ, ਨਿਕਲ ਰਹੇ ਆ। ਆਹ ਦੇਖੋ ਕਿੰਨਾ ਪਿਆਰਾ ਕਲਰ ਆ, ਆਂਟੀਆਂ ਵਾਸਤੇ ਬਹੁਤ ਹੀ ਸੋਹਣਾ ਡਿਜ਼ਾਈਨ ਆ, ਬਹੁਤ ਹੀ ਸੋਹਣਾ ਡਿਜ਼ਾਈਨ। ਦੇਖੋ ਇਹਦੇ ਵਿੱਚ ਕਲਰ ਹੈਗੇ ਤਿੰਨ। ਲਓ ਜੀ, ਆਹ ਫੇਵਰੇਟ ਸਾਰਿਆਂ ਦਾ ਜਿਹੜਾ ਅੱਜ ਕੱਲ੍ਹ ਚੱਲ ਰਿਹਾ ਹਨਾ। ਲਓ ਜੀ, ਇੱਕ ਯੈਲੋ ਕਲਰ ਆ ਗਿਆ, ਆਹ ਵੀ ਬਹੁਤ ਪਿਆਰਾ ਕਲਰ ਆ। ਦੋ ਡਿਜ਼ਾਈਨ ਤਾਂ ਇਹਦੇ ਹੋ ਗਏ। ਲਓ ਜੀ, ਤੀਸਰਾ ਡਿਜ਼ਾਈਨ ਇੱਕ ਹੋਰ ਦਿਖਾ ਦੇਣਾ, ਆਹ ਵੀ ਬਹੁਤ ਪਿਆਰਾ ਡਿਜ਼ਾਈਨ ਆ, ਬਹੁਤ ਹੀ ਸੋਹਣਾ ਡਿਜ਼ਾਈਨ ਆ ਜੀ, ਬਹੁਤ ਹੀ ਸੋਹਣਾ ਕੱਪੜਾ ਗਾ, ਬਹੁਤ ਹੀ ਕੰਫਰਟੇਬਲ ਕੱਪੜਾ। ਗਰਮੀਆਂ 'ਚ ਅਗਰ ਪਾਉਣਾ ਗਾ ਤੁਸੀਂ ਹਨਾ, ਬਹੁਤ ਹੀ ਸੋਹਣਾ ਸੂਟ ਆ। ਦੇਖੋ ਜੀ, ਤਿੰਨ, ਚਾਰ ਤੇ ਇੱਕ, ਲਓ ਜੀ, ਪੰਜ ਕਲਰ ਹੋ ਗਏ ਇਹਦੇ। ਨਵਾਂ ਕੱਪੜਾ ਔਡੀ AK ਦਾ ਬ੍ਰਾਂਡ ਦਾ ਗਾ ਜੀ। ਅਗਰ ਸੂਟ ਤੁਹਾਡਾ ਮਾਰਕੀਟ ਰੇਟ ਤਾਂ 1200-1300 ਰੁਪਈਆ, ਆਪਣਾ ਰੇਟ ਹੈਗਾ 850 ਰੁਪਏ। ਸ਼ਿਪਿੰਗ ਇੱਥੇ ਫ੍ਰੀ ਕਰਤੀ ਜੀ ਆਪਾਂ। 850 ਰੁਪਏ ਦਾ ਸੂਟ ਆ, ਸ਼ਿਪਿੰਗ ਫ੍ਰੀ ਆ, ਜਿੰਨੇ ਮਰਜ਼ੀ ਮੰਗਵਾ ਲਓ। ਅਗਰ ਦੁਕਾਨ ਤੋਂ ਆ ਕੇ ਲੈਣਾ ਤਾਂ ਦੁਕਾਨ ਤੋਂ ਆ ਕੇ ਲੈ ਲਓ ਹਨਾ ਜੀ। ਦੁਕਾਨ ਆਪਣੀ ਹੈਗੀ ਆ ਮਹਿਲ ਕਲਾਂ, ਮਹਿਲ ਕਲਾਂ ਬਾਜ਼ਾਰ ਦੇ ਵਿੱਚ ਪੀਰਖਾਨਾ ਜੀ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕਿਚਨ ਵਾਲੀ ਗਲੀ ਹੈ, ਗਲੀ 'ਚ ਆਪਣੀ ਦੁਕਾਨ ਹੈ, ਜਦੋਂ ਮਰਜ਼ੀ ਆ ਜਾਓ। ਅਗਰ ਨਹੀਂ ਆ ਸਕਦੇ, ਆਨਲਾਈਨ ਵੀ ਭੇਜ ਦਾਂਗੇ, ਪਰ ਪ੍ਰੀਪੇਡ ਆਰਡਰ ਜਾਂਦੇ ਆ ਜੀ, ਕੈਸ਼ ਔਨ ਡਿਲੀਵਰੀ ਹੈ ਨਹੀਂ। ਅੱਛਾ, ਹੁਣ ਦੂਜੇ ਨੰਬਰ ਤੇ ਆਇਆ ਸਿਮਰ। ਇਹ ਨਾ ਗਰਮੀ ਵਾਲੀ ਸਿਮਰ ਆ ਗਈ ਜੀ। ਜਿਵੇਂ ਸਿਮਰ ਦੇ ਵਿੱਚ ਇੱਕ ਚਮਕੀਲੀ ਤਾਰ ਹੁੰਦੀ ਆ, ਬਸ ਇਹਦੇ 'ਚ ਉਹ ਕੱਢਤੀ ਹੈਗੀ। ਇਹ ਵੀ ਬ੍ਰਾਂਡਡ ਹੀ ਹੈ, AK ਦੀ ਆ, ਤੇ ਇਹ ਗਰਮੀਆਂ ਵਾਸਤੇ ਬਣਾਤੀ। ਨਾ ਤਾਂ ਇਹ 'ਚ ਲਾਈਨਿੰਗ ਲਾਉਣ ਦੀ ਲੋੜ ਆ ਤੇ ਨਾ ਹੀ ਮਤਲਬ ਉਹ ਕਰਨ ਦੀ ਲੋੜ ਆ। ਗਰਮੀਆਂ 'ਚ ਤੁਸੀਂ ਪਾ ਸਕਦੇ ਹੋ, ਮੈਚਿੰਗ ਕੱਪੜਾ ਹੈਗਾ ਜੀ। ਆਹ ਲਓ, ਮੈਚਿੰਗ ਸੂਟ ਨੇ ਸਾਰੇ। ਇਹ ਤੁਹਾਨੂੰ ਡਿਜ਼ਾਈਨ ਦਿਖਾ ਦਿੰਦੇ ਆ, ਕੱਲ੍ਹ ਦੇ ਮੁੰਡੇ ਵੇਚੀ ਜਾਂਦੇ ਆ। ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਨੇ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਆ। ਦੇਖੋ ਜੀ, ਇਹ ਇਹਦੀ ਬਾਟਮ ਆ ਜੀ, ਇਹ ਇਹਦਾ ਮਤਲਬ ਉਹ ਆ। ਇਹਦੇ 'ਚ ਤਿੰਨ ਕਲਰ ਰਹਿ ਗਏ ਜੀ ਹੁਣ ਇਸ ਟਾਈਮ ਮੇਰੇ ਕੋਲੇ। ਕਲਰ ਬਹੁਤ ਸੋਹਣੇ ਆ, ਬਹੁਤ ਹੀ ਪਿਆਰੀਆਂ ਮੈਚਿੰਗਾਂ ਨੇ, ਵੇਚੀ ਜਾਂਦੇ ਆ ਮੁੰਡੇ, ਵਿਕੀ ਜਾਂਦੇ ਆ। ਬਹੁਤ ਕੱਪੜਾ ਆਇਆ ਸੀਗਾ ਇਹਦੇ 'ਚ। ਆਹ ਲਓ ਜੀ, ਦੇਖੋ, ਮੈਂ ਕਿਹਾ ਆਨਲਾਈਨ ਵਾਲੇ ਵਾਸਤੇ ਵੀ ਭੇਜ ਦਈਏ।
ਅਗਰ ਮੈਂ ਵੀਡੀਓ ਨਾ ਪਾਉਂਦਾ, ਜੇ ਸ਼ੂਟ ਨਾ ਕਰਦੇ ਤਾਂ ਕੱਲ੍ਹ ਨੂੰ ਵਿਕ ਜਾਣੇ ਸੀ, ਕਿਉਂਕਿ ਬਸ ਇਹੀ ਆ ਵੀ ਤਬੀਅਤ ਖਰਾਬ ਹੋਣ ਦੇ ਬਾਵਜੂਦ ਵੀ ਤੁਹਾਡੇ ਵਾਸਤੇ ਵੀਡੀਓ ਲੈ ਕੇ ਆ ਰਹੇ ਹਾਂ, ਕਿਉਂਕਿ ਤੁਸੀਂ ਇੰਨਾ ਪਿਆਰ ਕਰਦੇ ਹੋ ਨਾ, ਪਿਆਰ ਦਿੰਦੇ ਹੋ, ਉਹਦੇ ਲਈ ਤੁਹਾਡਾ। ਦੇਖੋ ਕਿੰਨੇ ਸੋਹਣੇ ਕਲਰ ਨੇ, ਬਹੁਤ ਹੀ ਸੋਹਣੀਆਂ ਮੈਚਿੰਗਾਂ ਨੇ, ਬਹੁਤ ਹੀ ਸੋਹਣੀਆਂ। ਜਲਦੀ ਤੋਂ ਜਲਦੀ ਆਰਡਰ ਕਰ ਲਓ, ਬੁੱਕ ਕਰ ਲਓ ਜੀ, ਉਨੀ ਜਲਦੀ ਤੁਹਾਡਾ ਤੁਹਾਡੇ ਘਰੇ ਪਹੁੰਚਾ ਦਿਆਂਗੇ। ਗਰਮੀਆਂ 'ਚ ਪਾਉਣ ਲਈ ਬਹੁਤ ਹੀ ਕੰਫਰਟੇਬਲ ਕੱਪੜਾ ਇਹ। ਲਓ ਜੀ, ਦੇਖੋ ਕਿੰਨਾ ਪਿਆਰਾ ਕਲਰ, ਸਾਰੇ ਸਿਮਰ ਹੀ ਹੈ ਜੀ ਇਹ ਸਿਮਰ, ਬਸ ਇਹਦੇ 'ਚ ਇੱਕ ਚਮਕ ਨਹੀਂ ਹੈਗੀ, ਜਿਹੜੀ ਚਮਕ ਹੁੰਦੀ ਹੈ ਨਾ ਉਹ ਚਮਕ ਨਹੀਂ ਹੈਗੀ, ਉਸ ਵਜ੍ਹਾ ਦਾ ਕਰਕੇ ਇਹ ਗਰਮੀਆਂ 'ਚ ਪੈ ਜਾਊਗੀ ਜੀ। ਬਹੁਤ ਹੀ ਸੋਹਣਾ ਕੱਪੜਾ ਗਾ, ਬਹੁਤ ਹੀ ਸੋਹਣਾ ਕੱਪੜਾ। ਹਿੱਲ ਗਈ ਲਾਈਟ, ਨਾ ਹਿਲਾ ਬਾਬੇ। ਬਹੁਤ ਹੀ ਸੋਹਣਾ ਕੱਪੜਾ ਗਾ। ਦੇਖੋ ਇਹਦੇ ਵਿੱਚ ਇੱਕ ਡਿਜ਼ਾਈਨ ਆ ਗਿਆ, ਇੱਕ ਡਿਜ਼ਾਈਨ ਦੇ ਵਿੱਚ ਆਹ ਕਲਰ ਆ, ਇਹਦੇ ਵਿੱਚ ਦੋ ਕਲਰ ਹੈਗੇ ਜੀ, ਚਾਰ ਹੁੰਦੇ ਆ, ਦੋ ਹੀ ਰਹਿ ਗਏ ਜੀ। ਆ ਲਓ, ਆ ਜਾਓ, ਜਲਦੀ ਤੋਂ ਜਲਦੀ ਬੁੱਕ ਕਰਾ ਲਓ ਜੀ। ਅਗਰ ਦੁਕਾਨ ਤੇ ਨਹੀਂ ਆ ਸਕਦੇ ਤਾਂ ਕੈਸ਼ ਔਨ ਡਿਲੀਵਰੀ ਹੈ ਨਹੀਂ ਜੀ, ਪਹਿਲਾਂ ਦੱਸ ਰਿਹਾ, ਪੈਸੇ ਪਹਿਲਾਂ ਦੇਣੇ ਪੈਣਗੇ ਐਡਵਾਂਸ ਦੇ ਵਿੱਚ। ਤੁਹਾਡਾ ਆਰਡਰ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਮਿਲ ਜੂਗਾ। ਦੇਖੋ ਕਿੰਨੇ ਪਿਆਰੇ ਡਿਜ਼ਾਈਨ ਨੇ, ਆਹ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ। ਲਓ ਜੀ, ਬਹੁਤ ਹੀ ਸੋਹਣਾ, ਨੇੜੇ ਤੋਂ ਦਿਖਾਈ ਲੱਖੇ ਇੱਕ ਵਾਰੀ। ਬਹੁਤ ਹੀ ਸੋਹਣਾ ਡਿਜ਼ਾਈਨ ਆ ਜੀ, ਬਹੁਤ ਹੀ ਪਿਆਰਾ ਲੱਗੂਗਾ ਬਣਾਇਆ ਹੋਇਆ ਸੂਟ, ਇੰਨਾ ਕੁ ਪਿਆਰਾ ਲੱਗੂ, ਗਰੰਟੀ ਆ ਮੇਰੀ। ਜੋ ਦੇਖਣ ਨੂੰ ਸੂਟ ਸੋਹਣਾ ਲੱਗ ਰਿਹਾ, ਉਨਾ ਹੀ ਪਿਆਰਾ ਸੂਟ ਬਣਾਉਣ 'ਚ ਵੀ ਵਧੀਆ ਲੱਗੂਗਾ। ਲਓ ਜੀ, ਦੇਖੋ ਇੱਕ ਆ ਪਿੰਕ ਡਿਜ਼ਾਈਨ ਆ ਗਿਆ, ਪਿੰਕ ਕਲਰ ਆ ਗਿਆ, ਇਹਦੀ ਪਿੰਕ ਬਾਟਮ ਆ ਜੀ। ਤੇ ਉਸ ਤੋਂ ਬਾਅਦ ਇਹਦੇ 'ਚ ਇੱਕ ਆਹ ਕਲਰ ਆ ਗਿਆ, ਆਹ ਵਧੀਆ ਕਲਰ ਹੈ, ਬਹੁਤ ਹੀ ਸੋਹਣਾ ਕਲਰ ਹੈ। ਲਓ ਜੀ, ਇਹਦੀ ਬਾਟਮ ਵੀ ਦਿਖਾ ਦਿੰਦੇ ਹਾਂ ਤੁਹਾਨੂੰ, ਇਹ ਕਲਰ ਦੀ ਬਾਟਮ ਆ ਜੀ ਇਹਦੀ। ਬਹੁਤ ਹੀ ਦੇਖੋ ਕਿੰਨੀ ਸੋਹਣੀ ਮਤਲਬ ਡਿਜ਼ਾਈਨਿੰਗ ਬਣੀ ਹੋਈ ਹੈ, ਬਹੁਤ ਪਿਆਰੀ ਆ। ਬ੍ਰਾਂਡਡ ਹੋਊਗਾ, ਇਹ ਨਹੀਂ ਹੈਗਾ ਬ੍ਰਾਂਡਡ ਕੱਪੜਾ ਹੋਊਗਾ ਜੀ। ਉਸ ਤੋਂ ਬਾਅਦ ਇੱਕ ਇਹਦੇ ਚਾਰ ਹੈਗਾ, ਇਹ ਸੈੱਟ ਤਕਰੀਬਨ ਸਾਰਾ ਵਿਕ ਗਿਆ। ਬਲੈਕ ਬਲੂ ਕਲਰ ਹੈ ਜੀ ਇਹ, ਡਾਰਕ ਬਲੂ, ਨੇਵੀ ਬਲੂ ਜਿਹਨੂੰ ਆਪਾਂ ਕਹਿੰਦੇ ਹੁੰਦੇ ਆ ਜੀ, ਉਹ ਕਲਰ ਹੈ ਜੀ ਇਹ 'ਚ। ਦੇਖੋ ਕਿੰਨੀ ਪਿਆਰੀ ਮੈਚਿੰਗ ਆ, ਬਹੁਤ ਹੀ ਸੋਹਣੀ ਮੈਚਿੰਗ ਆ। ਜਲਦੀ ਤੋਂ ਜਲਦੀ ਲੈ ਲਓ, ਜਿੰਨੀ ਜਲਦੀ ਤੁਸੀਂ ਮਤਲਬ ਆਰਡਰ ਦੇਵੋਗੇ ਉਨੀ ਜਲਦੀ ਤੁਹਾਡਾ ਬੁੱਕ ਕਰ ਦਾਂਗੇ। ਲਓ ਜੀ, ਇੱਕ ਇਹਦੇ 'ਚ ਇਹ ਕਲਰ ਆ ਗਿਆ, ਇਹਦੀ ਮੈਚਿੰਗ ਹੈਗੀ ਆ ਪਿੰਕ। ਇੱਕ ਇੱਕ ਦੋ ਦੋ ਸੂਟ ਹੀ ਹੈ ਜੀ ਮੇਰੇ ਕੋਲ, ਇਹ ਤਕਰੀਬਨ ਵੇਚੀ ਜਾਂਦੇ ਆ ਮੁੰਡੇ ਕੱਲ੍ਹ ਦੇ। ਸੇਮ ਫਲਾਵਰ ਵਾਲਾ ਪ੍ਰਿੰਟ ਬਾਟਮ ਦੇ ਵਿੱਚ ਆ, ਬਾਟਮ ਦੇ ਵਿੱਚ ਬਸ ਥੋੜ੍ਹਾ ਜਿਹਾ ਉਹ ਬਣਾਇਆ ਹੋਇਆ ਹੈਗਾ। ਸਤਿ ਸ਼੍ਰੀ ਅਕਾਲ ਜੀ। ਬਹੁਤ ਹੀ ਸੋਹਣੀ ਮੈਚਿੰਗ ਆ ਜੀ, ਸੇਮ ਮਤਲਬ ਸਲਵਾਰ ਬਾਟਮ ਦੇ ਵਿੱਚ ਵੀ ਬਣਿਆ ਹੋਇਆ, ਤੁਹਾਨੂੰ ਦੱਸ ਕੇ ਹਟਿਆ ਮੈਂ। ਇੱਕ ਇਹ ਡਿਜ਼ਾਈਨ ਆ ਗਿਆ ਇਹਦੇ ਚ। ਲਓ ਜੀ, ਇੱਕ ਯੈਲੋ ਕਲਰ ਆ ਗਿਆ, ਬਹੁਤ ਹੀ ਪਿਆਰਾ ਕਲਰ ਹੈ ਜੀ, ਬਹੁਤ ਹੀ ਪਿਆਰਾ। ਲਓ ਜੀ, ਦੇਖੋ ਕਿੰਨੀ ਸੋਹਣੀ ਮੈਚਿੰਗ ਆ ਜੀ, ਦੇਖੋ ਬਹੁਤ ਸੋਹਣਾ ਲੱਗੂ ਗਰਮੀਆਂ 'ਚ ਪਾਇਆ ਹੋਇਆ ਸੂਟ, ਗਰੰਟੀ ਹੈ ਇਹ ਚੀਜ਼ ਦੀ। ਤੁਸੀਂ ਯਾਦ ਕਰੋਗੇ ਵੀ ਹਾਂ ਇੱਕ ਚੀਜ਼ ਲੈ ਕੇ ਆਏ। ਨਵਾਂ ਕੱਪੜਾ ਆਉਣ ਦੇ ਬਾਵਜੂਦ ਹਜੇ ਮਾਰਕੀਟ 'ਚ ਪ੍ਰਾਈਸ ਬਹੁਤ ਹੋਊਗਾ। ਇਹਦਾ ਪ੍ਰਾਈਸ ਤੁਹਾਨੂੰ ਦੇਵਾਂਗੇ 1050 ਰੁਪਏ, ਸ਼ਿਪਿੰਗ ਇਹਦੀ ਫ੍ਰੀ ਕਰ ਦਾਂਗੇ ਜੀ। 1050 ਰੁਪਏ ਦਾ ਸੂਟ ਆ, 2.5 2.5 ਮੀਟਰ ਕੱਟ ਹੋਊਗੀ, ਬਹੁਤ ਸੋਹਣਾ ਸੂਟ ਆ। ਇਹਨੂੰ ਸਿਮਰ ਹੀ ਬੋਲਦੇ ਆ ਜੀ, ਸਿਮਰ ਕੱਪੜਾ, ਬਸ ਇਹਦੀ ਚਮਕ ਨਹੀਂ ਹੈਗੀ। ਜੇ ਚਮਕ ਪਾ ਦੇਣਗੇ ਫਿਰ ਤੁਹਾਨੂੰ ਲਾਈਨਿੰਗਾਂ ਲਾਉਣੀਆਂ ਪੈਣਗੀਆਂ ਨਾ, ਉਹੀ ਚੱਕਰ ਆ ਬਸ। ਉਹ ਤੋਂ ਬਚਣ ਵਾਸਤੇ ਗਰਮੀਆਂ 'ਚ ਪਾਉਣ ਵਾਸਤੇ ਕੱਪੜਾ ਆ ਗਿਆ ਜੀ, ਸਿਮਰ ਹੀ ਆ। ਡਿਜ਼ਾਈਨਿੰਗ ਬਹੁਤ ਪਿਆਰੀ ਡਿਜ਼ਾਈਨਿੰਗ ਆ। ਲਓ ਜੀ, ਜਲਦੀ ਤੋਂ ਜਲਦੀ ਬੁੱਕ ਕਰ ਲਓ, ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਬੁੱਕ ਕਰ ਲਓ, ਤੁਹਾਡਾ ਤੁਹਾਡੇ ਘਰੇ ਪਹੁੰਚਾ ਦਿਆਂਗੇ। ਅਗਰ ਸ਼ਾਪ ਤੇ ਆ ਕੇ ਲੈ ਕੇ ਜਾ ਸਕਦੇ ਹੋ ਤਾਂ ਬਹੁਤ ਵਧੀਆ ਗੱਲ ਹੈ। 1050 ਰੁਪਏ ਦਾ ਸੂਟ ਹੈ ਜੀ। ਦੋ ਆਈਟਮਾਂ ਤੁਹਾਨੂੰ ਦਿਖਾਤੀਆਂ। ਆਹ ਦੇਖੋ ਕਿੰਨਾ ਸੋਹਣਾ ਕਲਰ ਆ, ਬਹੁਤ ਹੀ ਸੋਹਣਾ ਕਲਰ ਆ ਬਣਿਆ ਹੋਇਆ। ਮੈਂ ਮਤਲਬ ਇਹ ਕਹਿ ਰਿਹਾ ਵੀ ਬਣਿਆ ਹੋਇਆ ਹੋਰ ਵੀ ਜ਼ਿਆਦਾ ਸੋਹਣਾ ਲੱਗੂਗਾ ਜੀ। ਦੇਖੋ ਜਦੋਂ ਦੇਖਣ 'ਚ ਸੋਹਣਾ ਲੱਗ ਰਿਹਾ ਤਾਂ ਬਣਿਆ ਹੋਇਆ ਹੋਰ ਵੀ ਜ਼ਿਆਦਾ ਸੋਹਣਾ ਲੱਗੂ। ਬਹੁਤ ਹੀ ਸੋਹਣੇ ਪਿਆਰੀਆਂ ਮੈਚਿੰਗਾਂ ਨੇ ਜੀ। ਸੇਮ ਬਾਟਮ ਦੇ ਵਿੱਚ ਵੀ ਬਣਾਇਆ ਹੋਇਆ, ਬਸ ਉਹ ਹਲਕਾ ਡਿਜ਼ਾਈਨ ਬਣਾਇਆ ਤੇ ਇਹਦੇ 'ਚ ਥੋੜ੍ਹਾ ਡਾਰਕ ਵਾਲਾ ਬਣਾਤਾ। ਇੱਕ ਇਹਦੇ 'ਚ ਆਹ ਡਿਜ਼ਾਈਨ ਆ ਗਿਆ ਜੀ, ਦੇਖੋ ਕਿੰਨੇ ਪਿਆਰੇ ਕਲਰ ਨੇ ਜੀ। ਆ ਜਾਓ, ਜਲਦੀ ਤੋਂ ਜਲਦੀ ਬੁੱਕ ਕਰਾ ਲਓ, ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਤੁਹਾਨੂੰ ਦੇ ਦਾਂਗੇ ਜੀ।
ਅਗਰ ਦੁਕਾਨ ਤੇ ਆ ਕੇ ਲੈ ਲਓਗੇ ਤਾਂ ਫਿਰ ਵਧੀਆ ਗੱਲ ਹੈ, ਬੈਸਟ ਆ, ਹਨਾ। ਸਾਰੇ ਰੰਗ ਤੁਹਾਨੂੰ ਮੈਂ ਦਿਖਾਤੇ ਜੀ, ਦੇਖ ਲਓ ਹੁਣ ਕਿਵੇਂ ਕਰਨਾ, ਹਨਾ। ਜੇ ਦੂਰੋਂ ਟਰਸਟ ਤਾਂ ਦੇਖੋ ਹੈਗਾ ਹੀ ਆ, ਤੁਸੀਂ ਮਤਲਬ ਪਹਿਲਾਂ ਵੀ ਆਰਡਰ ਕੀਤੇ ਆ ਬਹੁਤ ਬਹੁਤ। ਜਿਹਨੇ ਪਹਿਲਾਂ ਆਰਡਰ ਕੀਤਾ ਹੋਇਆ ਕਮੈਂਟਾਂ ਦੇ ਵਿੱਚ ਦੱਸੋ, ਕਮੈਂਟਾਂ ਦੇ ਵਿੱਚ ਦੱਸੋ, ਕਿਉਂਕਿ ਬਾਕੀਆਂ ਨੂੰ ਵੀ ਪਤਾ ਲੱਗ ਜੇ ਕੋਈ ਫਰਾਡ ਨਹੀਂ ਹੈਗਾ। ਜਿਨ੍ਹਾਂ ਨੇ ਕੁਝ ਮੰਗਾਇਆ ਸਾਡੇ ਤੋਂ, ਉਹ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ ਤੇ ਨਾਲ ਦੱਸ ਵੀ ਦਿਓ ਵੀ ਜੋ ਆਈਟਮ ਅਸੀਂ ਵੀਡੀਓ 'ਚ ਦਿਖਾਉਣੇ ਉਹੀ ਮਿਲਦੀ ਹੈ ਜਾਂ ਕੀ ਹੋਰ ਆ। ਇੱਕ ਵਾਰੀ ਇਹ ਚੀਜ਼ ਜ਼ਰੂਰ ਦੱਸਣੀ ਆ। ਲਓ ਜੀ, ਮੈਂ ਤੁਹਾਨੂੰ ਸਾਰੇ ਕਲਰ ਦਿਖਾਤੇ ਆ। ਸਿਮਰ ਆ ਗਈ ਗਰਮੀ ਵਾਲੀ, ਜਲਦੀ ਤੋਂ ਜਲਦੀ ਬੁੱਕ ਕਰ ਲਓ, ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਬੁੱਕ ਕਰ ਲਓ ਜੀ। ਦੇ ਦਾਂਗੇ, ਗਾਰੰਟੀ ਹੈ। ਡਿਜੀਟਲ ਪ੍ਰਿੰਟ ਆ ਦੇਖੋ ਲਿਖਿਆ ਹੋਇਆ ਸਾਰਾ, ਏਕੇ ਦਾ ਬ੍ਰਾਂਡਡ ਹੈ ਜੀ, ਆਪਾਂ ਕੋਈ ਉਹ ਨਹੀਂ ਕਰਦੇ ਹੈਗੇ। ਹਜੇ ਮਾਰਕੀਟ 'ਚ ਆਉਣਾਗਾ, ਆਪਣੇ ਕੋਲ ਕੱਪੜਾ ਪਹਿਲਾਂ ਹੀ ਆ ਗਿਆ। ਹੋ ਸਕਦਾ ਲੋਕ ਇਹਨੂੰ 15 15, 18 1800 ਦੇ ਵੇਚਣ। ਆ ਜਾਓ, ਜਲਦੀ ਤੋਂ ਜਲਦੀ ਬੁੱਕ ਕਰ ਲਓ, ਜਿੰਨੀ ਜਲਦੀ ਬੁੱਕ ਕਰੋਗੇ ਉਨੀ ਜਲਦੀ ਤੁਹਾਡਾ ਤੁਹਾਡੇ ਘਰੇ ਪਹੁੰਚਾ ਦਾਂਗੇ। ਸ਼ਾਪ ਤੋਂ ਆ ਕੇ ਲੈਣਾ, ਸ਼ਾਪ ਤੋਂ ਆ ਕੇ ਲੈ ਜਾਓ। ਕੈਸ਼ ਔਨ ਡਿਲੀਵਰੀ ਨਹੀਂ ਕਰਦੇ, ਪਹਿਲਾਂ ਦੱਸ ਰਿਹਾ ਜੀ। ਨੰਬਰ ਹੈਗਾ 9494316000, ਉੱਤੇ ਕੰਟੈਕਟ ਕਰ ਲਓ, WhatsApp message ਕਰ ਲਓ, ਸੂਟ ਤੁਹਾਡਾ ਤੁਹਾਡੇ ਘਰੇ ਪਹੁੰਚਾ ਦਾਂਗੇ। ਜਲਦੀ ਮਿਲਦਾ ਹੋਰ ਸੋਹਣੇ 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 ਸੂਟਾਂ ਨਾਲ ਨਵੀਂ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।